ਸ਼ਾਮ ਦੇ ਟਾਈਮ ਬੱਚੇ ਚਾਹੇ ਟਿਊਸ਼ਨਾਂ ਤੋਂ ਆਉਣ, ਚਾਹੇ ਖੇਡ ਕੇ ਆਉਣ, ਉਹਨਾਂ ਨੂੰ ਕੁਛ ਨਾ ਕੁਛ ਖਾਣ ਨੂੰ ਜ਼ਰੂਰ ਚਾਹੀਦਾ। ਅੱਜ ਸੁਖਮ ਦੀ ਜਿੱਦ ਸੀ ਕਿ ਕੁਛ ਜਲਦੀ ਬਣਾਇਆ ਜਾਵੇ ਤੇ ਉਹ ਵੀ ਬਹੁਤ ਜ਼ਿਆਦਾ ਵਧੀਆ। ਜਦੋਂ ਵੀ ਮੈਂ ਫਰਿੱਜ ਦੇਖਿਆ ਤਾਂ ਆਪਾਂ ਨੂੰ ਮਿਲੀ ਉੱਥੇ ਪੱਤਾ ਗੋਭੀ। ਸੋਚਿਆ ਅੱਜ ਪੱਤਾ ਗੋਭੀ ਦੇ ਬਹੁਤ ਹੀ ਮਜ਼ੇਦਾਰ ਕ੍ਰਿਸਪੀ ਜਿਹੇ ਪਕੌੜੇ ਬਣਾਉਣੇ ਹੈਗੇ, ਜਿਹੜੇ ਕਿ ਖਾਣ ਵਿੱਚ ਇੰਨੇ ਜ਼ਿਆਦਾ ਟੇਸਟੀ ਬਣੇ ਕਿ ਜਦੋਂ ਤੁਸੀਂ ਇੱਕ ਵਾਰੀ ਬਣਾ ਲਏ, ਬਾਰ-ਬਾਰ ਬਣਾਓਗੇ। ਪੱਤਾ ਗੋਭੀ ਨੂੰ ਚੰਗੀ ਤਰ੍ਹਾਂ ਧੋ ਲਿਓ। ਉਸ ਤੋਂ ਬਾਅਦ ਲੈ ਲਿਓ ਸੈਲਡ ਕਟਰ, ਚਾਹੇ ਇਹਨੂੰ ਚਿਪਸ ਕਟਰ ਕਹਿ ਲਓ। ਪਤਲਾ ਤੇ ਲੰਬਾ ਇਹਨੂੰ ਤੁਸੀਂ ਕੱਟ ਲੈਣਾ। ਤੁਸੀਂ ਨਾਈਫ ਵਗੈਰਾ ਨਾਲ ਵੀ ਕੱਟਦੇ ਹੋ ਤਾਂ ਵੀ ਤੁਸੀਂ ਇਹਨੂੰ ਪਤਲਾ ਲੰਬਾ ਕੱਟਿਓ, ਮਤਲਬ ਬਰੀਕ ਬਰੀਕ ਕੱਟਿਓ। ਜਿੰਨਾ ਜ਼ਿਆਦਾ ਵਧੀਆ ਇਹ ਕੱਟਿਆ ਜਾਊਗਾ, ਉਨੇ ਜ਼ਿਆਦਾ ਕ੍ਰਿਸਪੀ ਤੇ ਕੁਰਕੁਰੇ ਪਕੌੜੇ ਬਣ ਕੇ ਤਿਆਰ ਹੋਣਗੇ। ਸਾਰਿਆਂ ਨੂੰ ਆਪਾਂ ਕੱਟ ਕੇ, ਇਹਦੇ ਵਿੱਚ ਜ਼ਿਆਦਾ ਚੀਜ਼ਾਂ ਪਾਉਣ ਦੀ ਕੋਈ ਜ਼ਰੂਰਤ ਨਹੀਂ। ਫਿਰ ਲੈ ਲਾਂਗੇ ਇੱਕ ਦੋ ਪਿਆਜ਼। ਪਿਆਜ਼ ਨੂੰ ਵੀ ਤੁਸੀਂ ਪਤਲਾ ਪਤਲਾ ਕੱਟਣਾ ਤਾਂ ਕਿ ਇਹਨੂੰ ਲੱਛਿਆਂ ਜਿਹਾਂ ਵਿੱਚ ਆਪਾਂ ਅਲੱਗ ਕਰ ਲਈਏ। ਤਿੰਨ ਚਾਰ ਲਵਾਂਗੇ ਆਪਾਂ ਇੱਥੇ ਹਰੀਆਂ ਮਿਰਚਾਂ, ਉਹਨੂੰ ਵੀ ਬਰੀਕ ਬਰੀਕ ਕੱਟ ਲਾਂਗੇ। ਇਹਦੀ ਥਾਂ ਤੇ ਤੁਹਾਡੇ ਕੋਲੇ ਮੋਟੀ ਮਿਰਚ ਹੋਵੇ, ਪੋਪਲਾ ਮਿਰਚ ਹੋਵੇ, ਜਿਹੜੀ ਵੀ ਤੁਹਾਡੇ ਕੋਲੇ ਐਟ ਏ ਟਾਈਮ ਹੋਵੇ, ਤੁਸੀਂ ਉਹਨੂੰ ਲੈ ਸਕਦੇ ਹੋ। ਆਲੂ ਪਿਆਜ਼ ਦੇ ਪਕੌੜੇ ਘਰ ਦੇ ਵਿੱਚ ਆਮ ਹੀ ਬਣਾਉਂਦੇ ਰਹਿੰਦੇ ਆ ਤੇ ਇੱਕ ਵਾਰੀ ਇਹ ਸਿੰਪਲ ਤਰੀਕੇ ਨਾਲ ਉਸ ਤੋਂ ਵੀ ਜਲਦੀ ਬਣਨ ਵਾਲੇ ਪਕੌੜੇ ਬਣਾ ਕੇ ਦੇਖਿਓ, ਕਿੰਨੇ ਜ਼ਿਆਦਾ ਟੇਸਟੀ ਹੋਣਗੇ, ਤੁਹਾਨੂੰ ਪਤਾ ਲੱਗ ਜੂਗਾ। ਇੰਨਾ ਕੁ ਸਮਾਨ ਸੀ, ਆਪਾਂ ਕੱਟ ਲਿਆ ਤੇ ਕਿਸੇ ਵੀ ਖੁੱਲ੍ਹੇ ਜਿਹੇ ਭਾਂਡੇ ਵਿੱਚ ਤੁਸੀਂ ਪਾ ਲੈਣਾ। ਉਸ ਤੋਂ ਬਾਅਦ ਜ਼ਰੂਰੀ ਚੀਜ਼ਾਂ ਪਾ ਕੇ ਤੇ ਇਹਨੂੰ ਘੋਲਣ ਦਾ ਤਰੀਕਾ ਥੋੜ੍ਹਾ ਜਿਹਾ ਅਲੱਗ ਹੈ। ਉਹ ਕਿਸ ਤਰ੍ਹਾਂ? ਇਹਦੇ ਵਿੱਚ ਸਭ ਤੋਂ ਪਹਿਲਾਂ ਦੋ ਚਮਚ ਪਾਵਾਂਗੇ ਆਪਾਂ ਮੈਦੇ ਦੇ, ਤਾਂ ਕਿ ਤੇਲ ਇਹਨਾਂ ਦੇ ਜ਼ਿਆਦਾ ਅੰਦਰ ਤੱਕ ਨਾ ਆਵੇ। ਚਾਰ ਸਪੂਨ ਭਰ ਕੇ ਪਾਏ ਆਪਾਂ ਚਾਵਲ ਦਾ ਆਟਾ, ਤਾਂ ਕਿ ਇਹ ਪਕੌੜੇ ਕ੍ਰਿਸਪੀ ਰਹਿਣ, ਪੂਰਾ ਦਿਨ ਇਹ ਪਕੌੜੇ ਬਿਲਕੁਲ ਢਿੱਲੇ ਨਹੀਂ ਪੈਣੇ, ਉਸੇ ਤਰ੍ਹਾਂ ਹੀ ਰਹਿਣਗੇ। ਫਿਰ ਇੱਕ ਕੱਪ ਭਰ ਕੇ ਪਾਵਾਂਗੇ ਆਪਾਂ ਬੇਸਣ ਦਾ ਤੇ ਇੱਕ ਚਮਚ ਪਾਇਆ ਵਿੱਚ ਜੀਰੇ ਦਾ। ਜੀਰਾ ਕੋਈ ਭੁੱਜਿਆ ਹੋਇਆ ਨਹੀਂ, ਸਿੱਧੇ ਤਰੀਕੇ ਨਾਲ ਹੀ ਪਾਇਆ। ਇੱਕ ਚਮਚ ਪਾਵਾਂਗੇ ਸਾਬਤ ਧਨੀਏ ਦਾ, ਇੱਕ ਚਮਚ ਭਰ ਕੇ ਪਾਇਆ ਸੁੱਕੀਆਂ ਲਾਲ ਮਿਰਚਾਂ, ਇਹਨਾਂ ਨੂੰ ਆਪਾਂ ਕੁੱਟ ਲਿਆ ਸੀ। ਇੱਕ ਚਮਚ ਪਾਵਾਂਗੇ ਧਨੀਏ ਪਾਊਡਰ ਦਾ, ਫਿਰ ਅੱਧਾ ਚਮਚ ਪਾਵਾਂਗੇ ਆਪਾਂ ਹਲਦੀ ਦਾ, ਤਾਂ ਕਿ ਇਹਦੇ ਵਿੱਚ ਕਲਰ ਬੜਾ ਹੀ ਵਧੀਆ ਆਵੇ। ਆਪਾਂ ਇਹਦੇ ਵਿੱਚ ਕਲਰ ਵਗੈਰਾ ਕੁਛ ਨਹੀਂ ਪਾਉਂਦੇ। ਇੱਕ ਚਮਚ ਪਾਵਾਂਗੇ ਰੰਗ ਵਾਲੀ ਦੇਗੀ ਮਿਰਚ ਦਾ। ਫਿਰ ਲਾਸਟ ਤੇ ਪਾਵਾਂਗੇ ਜ਼ਰੂਰਤ ਮੁਤਾਬਕ ਨਮਕ। ਸੈਂਧਾ ਨਮਕ ਆਪਾਂ ਇਹਦੇ ਵਿੱਚ ਵਰਤਿਆ। ਜੇ ਤੁਸੀਂ ਸਾਦਾ ਨਮਕ ਵਰਤਦੇ ਹੋ ਤਾਂ ਵਿੱਚ ਥੋੜ੍ਹਾ ਜਿਹਾ ਕਾਲਾ ਨਮਕ ਮਿਕਸ ਕਰ ਲਿਓ। ਉਸ ਤੋਂ ਬਾਅਦ ਉੱਪਰ ਦੀ ਪਾ ਦਿਓ ਮੇਥੀ ਤੇ ਢੇਰ ਸਾਰਾ ਪਾ ਲਿਓ ਧਨੀਆ ਤੇ ਇਹਨੂੰ ਹੱਥਾਂ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਿਓ। ਇੱਥੇ ਤੁਸੀਂ ਪਾਣੀ ਵਗੈਰਾ ਬਿਲਕੁਲ ਨਹੀਂ ਪਾਉਣਾ, ਕਿਉਂਕਿ ਇਹਦੇ ਵਿੱਚ ਪਾਣੀ ਦੀ ਜਲਦਬਾਜ਼ੀ ਨਹੀਂ ਕਰਨੀ, ਕਿਉਂਕਿ ਪੱਤਾ ਗੋਭੀ ਵੀ ਪਾਣੀ ਛੱਡਦੀ ਹੈ, ਪਿਆਜ਼ ਵੀ ਪਾਣੀ ਛੱਡਦਾ ਹੈ, ਬਾਕੀ ਜਿਹੜੀ ਵੀ ਤਰ੍ਹਾਂ ਦੀ ਤੁਸੀਂ ਮਿਰਚ ਪਾਓਗੇ, ਮਿਰਚ ਵੀ ਪਾਣੀ ਛੱਡਦੀ ਹੈ। ਇੱਕ ਵਾਰੀ ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਇਸੇ ਤਰ੍ਹਾਂ ਹੀ ਛੱਡ ਦਿਓ ਤੇ ਤੇਲ ਨੂੰ ਰੱਖਾਂਗੇ ਆਪਾਂ ਗਰਮ। ਸਰ੍ਹੋਂ ਦੇ ਤੇਲ ਵਿੱਚ ਪਕਾਵਾਂਗੇ। ਇੱਕ ਵਾਰੀ ਤੇਲ ਨੂੰ ਫੁੱਲ ਗਰਮ ਕਰ ਲਿਓ ਤੇ ਉਸ ਤੋਂ ਬਾਅਦ ਦੋ ਮਿੰਟ ਗੈਸ ਨੂੰ ਰੱਖਿਓ ਬੰਦ। ਫਿਰ ਗੈਸ ਦੀ ਸਲੋ ਫਲੇਮ ਤੇ ਆਪਾਂ ਪਕੌੜੇ ਪਾਵਾਂਗੇ। ਪਕੌੜਿਆਂ ਦਾ ਤਿਆਰ ਕੀਤਾ ਸਾਰਾ ਮਟੀਰੀਅਲ ਆਪਾਂ ਦੋ ਹਿੱਸਿਆਂ ਦੇ ਵਿੱਚ ਵੰਡ ਦਾਂਗੇ। ਜੇ ਜ਼ਿਆਦਾ ਹੀ ਪਕੌੜੇ ਆ, ਫਿਰ ਤੁਹਾਨੂੰ ਤਿੰਨ ਚਾਰ ਹਿੱਸਿਆਂ ਵਿੱਚ ਵੰਡਣਾ ਪਊਗਾ।
ਅੱਧੇ ਵਿੱਚ ਪਾਣੀ ਪਾਵਾਂਗੇ, ਕਿਉਂਕਿ ਜਦੋਂ ਨੂੰ ਤੁਸੀਂ ਇੱਕ ਵਾਰੀ ਦਾ ਪੂਰ ਇਹ ਕੱਢੋਗੇ ਤਾਂ ਦੂਸਰੇ ਵਾਰ ਵੇਲੇ ਨੂੰ ਇਹ ਬੇਸਣ ਬਹੁਤ ਜ਼ਿਆਦਾ ਢਿੱਲਾ ਪੈ ਜੂ, ਕਿਉਂਕਿ ਇਹਨਾਂ ਨੇ ਆਪਣਾ ਪਾਣੀ ਵੀ ਛੱਡਦੇ ਜਾਣਾ। ਥੋੜਾ ਥੋੜਾ ਪਾਣੀ ਪਾ ਕੇ ਇਹਨੂੰ ਮਿਕਸ ਕਰਨਾ, ਕਿਉਂਕਿ ਇਹ ਜ਼ਿਆਦਾ ਢਿੱਲੇ ਨਹੀਂ ਕਰਨੇ। ਜਿੰਨੇ ਇੱਕ ਵਾਰ ਦੇ ਵਿੱਚ ਤੁਸੀਂ ਫਰਾਈ ਕਰ ਲਓ, ਓਨੇ ਹੀ ਇੱਕ ਵਾਰੀ ਤੁਸੀਂ ਤਿਆਰ ਕਰਨੇ ਹੈਗੇ। ਉਸ ਤੋਂ ਬਾਅਦ ਇਹਨੂੰ ਥੋੜੇ ਥੋੜੇ ਤੁਸੀਂ ਤੇਲ ਦੇ ਵਿੱਚ ਪਾਉਂਦੇ ਜਾਇਓ। ਇੱਥੇ ਗੈਸ ਦੀ ਫਲੇਮ ਬਿਲਕੁਲ ਸਲੋ ਹੈ। ਦੋ ਤੋਂ ਤਿੰਨ ਮਿੰਟ ਸਲੋ ਫਲੇਮ ਤੇ ਪਕਾਇਓ, ਫਿਰ ਆਪਾਂ ਮੀਡੀਅਮ ਫਲੇਮ ਤੇ ਇਹਨਾਂ ਨੂੰ ਪਕਾਵਾਂਗੇ। ਪੰਜ ਤੋਂ ਛੇ ਮਿੰਟ ਇਹਨਾਂ ਨੂੰ ਪੱਕਣ ਤੇ ਆਰਾਮ ਨਾਲ ਲੱਗ ਜਾਣਗੇ। ਖਿੰਡਾ ਕੇ ਜੇ ਇਹਨਾਂ ਨੂੰ ਤੁਸੀਂ ਪਾਉਣਾ, ਕਿਉਂਕਿ ਜਿੰਨੇ ਖਿੰਡਾਓਗੇ ਓਨੇ ਹੀ ਕ੍ਰਿਸਪੀ ਬਣਨਗੇ ਤੇ ਅੰਦਰ ਤੱਕ ਪੱਕ ਕੇ ਤਿਆਰ ਹੋਣਗੇ। ਬਹੁਤ ਹੀ ਮਜ਼ੇਦਾਰ ਜੇ ਇਹ ਪੱਤਾ ਗੋਭੀ ਦੇ ਪਕੌੜਿਆਂ ਦੀ ਰੈਸਿਪੀ ਤੁਹਾਨੂੰ ਕਿਹੋ ਜਿਹੀ ਲੱਗਦੀ ਹੈ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਵੀਡੀਓ ਨੂੰ ਕਿੱਥੋਂ ਕਿੱਥੋਂ ਦੇਖ ਰਹੇ ਹੋ, ਇਹ ਵੀ ਜ਼ਰੂਰ ਦੱਸਿਓ। ਐਨੇ ਹੀ ਆਪਣੇ ਪਕੌੜੇ ਦੇਖੋ ਬਣ ਕੇ ਤਿਆਰ ਹੋ ਗਏ। ਦੇਖਣ ਵਿੱਚ ਕਿੰਨੇ ਜ਼ਿਆਦਾ ਵਧੀਆ ਲੱਗ ਰਹੇ ਆ, ਉਹ ਤੁਸੀਂ ਦੇਖ ਹੀ ਲਿਆ ਹੋਊਗਾ, ਤੇ ਖਾਣ ਵਿੱਚ ਕਿੰਨੇ ਜ਼ਿਆਦਾ ਟੇਸਟੀ ਹੈ, ਉਹ ਜਦੋਂ ਤੁਸੀਂ ਬਣਾ ਕੇ ਖਾ ਲਏ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂ। ਉਸ ਤੋਂ ਬਾਅਦ ਆਪਣੇ ਥੋੜਾ ਜਿਹਾ ਬਚਿਆ ਹੋਇਆ ਮਿਕਸ ਕੀਤਾ ਮਟੀਰੀਅਲ ਆਪਾਂ ਬਾਕੀ ਵਿੱਚ ਮਿਕਸ ਕਰ ਦਾਂਗੇ। ਥੋੜਾ ਥੋੜਾ ਪਾਣੀ ਪਾਉਂਦੇ ਜਾਵਾਂਗੇ, ਉਸੇ ਤਰ੍ਹਾਂ ਹੀ ਤਿਆਰ ਕਰ ਲਾਂਗੇ। ਇਸ ਤਰੀਕੇ ਦੇ ਨਾਲ ਇਹ ਬਿਲਕੁਲ ਢਿੱਲੇ ਨਹੀਂ ਪੈਣੇ ਤੇ ਕ੍ਰਿਸਪੀ ਬਣ ਕੇ ਤਿਆਰ ਹੋਣਗੇ। ਫਿਰ ਤੇਲ ਨੂੰ ਆਪਾਂ ਗੈਸ ਦੀ ਫਲੇਮ ਫੇਰ ਮੀਡੀਅਮ ਕਰਨੀ ਹੈ ਤੇ ਉਸੇ ਤਰੀਕੇ ਨਾਲ ਹੀ ਪਕੌੜੇ ਬਣਾਉਂਦੇ ਜਾਣਾ ਹੈਗਾ। ਇਹ ਪਕੌੜਿਆਂ ਦਾ ਸਵਾਦ ਤੇ ਰੰਗਤ ਅਲੱਗ ਹੀ ਹੈ। ਵੀਹ ਤੋਂ ਪੱਚੀ ਮਿੰਟਾਂ ਦੇ ਵਿੱਚ ਆਰਾਮ ਨਾਲ ਪਕੌੜੇ ਇਹ ਬਣ ਕੇ ਤਿਆਰ ਹੋ ਜਾਂਦੇ ਆ, ਕਿਉਂਕਿ ਜ਼ਿਆਦਾ ਸਮਾਨ ਕੱਟਣ ਦੀ ਇਹਦੇ ਵਿੱਚ ਜ਼ਰੂਰਤ ਹੀ ਨਹੀਂ ਪੈਂਦੀ। ਚਾਹੇ ਮਹਿਮਾਨਾਂ ਦੇ ਆਉਣ ਤੇ ਤੁਸੀਂ ਝਟਪਟ ਵੀ ਇਹ ਪਕੌੜੇ ਤਿਆਰ ਕਰਕੇ ਉਹਨਾਂ ਨੂੰ ਖਵਾ ਸਕਦੇ ਹੋ। ਤੇ ਬਾਕੀ ਤੁਸੀਂ ਦੇਖ ਹੀ ਲਿਆ ਕਿੰਨੇ ਜ਼ਿਆਦਾ ਇਹ ਕੁਰਕੁਰੇ ਬਣੇ ਆ। ਹੁਣ ਜਲਦੀ ਜਲਦੀ ਬਣਾਇਓ, ਖਾਇਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਆਮ ਆਲੂ ਗੋਭੀ ਦੇ ਪਕੌੜਿਆਂ ਨੂੰ ਛੱਡ ਕੇ ਹੁਣ ਇੱਕ ਵਾਰੀ ਤੁਸੀਂ ਪੱਤਾ ਗੋਭੀ ਦੇ ਪਕੌੜੇ ਵੀ ਬਣਾ ਕੇ ਜ਼ਰੂਰ ਦੇਖਿਓ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਰੈਸਿਪੀ ਕਿਹੋ ਜਿਹੀ ਲੱਗੀ। ਧੰਨਵਾਦ ਜੀ।